ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ Kamaljit Kitchen and vlog ਦੇ ਵਿੱਚ। ਤੇ ਅੱਜ ਤੁਹਾਨੂੰ ਮੈਂ ਦਿਖਾ ਰਹੀ ਹਾਂ ਛੋਟੀ ਜਿਹੀ ਚੀਜ਼, ਛੋਟੀ ਚੀਜ਼ ਕਿ ਮੇਰੀ ਭੈਣ ਬਾਹਰੋਂ ਆਈ ਹੈ, ਜੋ ਸਾਡੇ ਲਈ ਗਿਫ਼ਟ ਲੈ ਕੇ ਆਈ ਹੈ। ਪਰ ਮੇਰੇ ਲਈ ਤਾਂ ਥੋੜ੍ਹੇ ਗਿਫ਼ਟ ਜ਼ਿਆਦਾ ਹੀ ਆਏ ਨੇ ਤੇ ਮੈਂ ਤੁਹਾਨੂੰ ਦਿਖਾ ਰਹੀ ਹਾਂ ਕਿ ਕੀ ਕੀ ਲੈ ਕੇ ਆਈ ਹਾਂ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਦਿਖਾਵਾਂ ਆਪਣਾ ਲੌਂਗ ਕੋਟ, ਹਨਾ। ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ ਤੁਸੀਂ ਜ਼ਰੂਰ ਦੱਸਣਾ। ਤੇ ਮੈਨੂੰ ਬੜਾ ਪਸੰਦ ਆਇਆ ਤੇ ਮੈਂ ਕਾਫੀ ਚਿਰ ਦੀ ਸੋਚ ਰਹੀ ਸੀ ਕਿ ਮੈਂ ਲਵਾਂ ਇਹ ਕੋਟ, ਪਰ ਮੈਂ ਲਿਆ ਨਹੀਂ ਸੀ। ਸੋਚ ਰਹੀ ਸੀ ਛੱਡੋ ਫੇਰ ਲੈ ਲਾਂਗੇ, ਫੇਰ ਲੈ ਲਾਂਗੇ ਕਰਕੇ ਆਪਾਂ ਕਾਫੀ ਟਾਈਮ ਲੰਘਾ ਦਿੱਤਾ, ਹਨਾ। ਮੇਰੇ ਲਈ ਲੈ ਕੇ ਆਈ ਆ ਲੌਂਗ ਕੋਟ। ਇੱਕ ਚੀਜ਼ ਇਹ ਤੁਹਾਨੂੰ ਸਾਰੀਆਂ ਦਿਖਾਵਾਂਗੀ, ਜਿੰਨੀਆਂ ਚੀਜ਼ਾਂ ਵੀ ਉਹ ਲੈ ਕੇ ਆਈ, ਮੈਂ ਅੱਡ ਲਿਫਾਫੇ ਦੇ ਵਿੱਚ ਪਾ ਕੇ ਰੱਖੀਆਂ ਨੇ। ਤੇ ਇੱਕ ਮੇਰੇ ਲਈ ਲੈ ਕੇ ਆਈ ਸੀ ਇਹ ਵਾਲੀ ਲੌਂਗ ਕੋਟੀ, ਪਰ ਮੈਨੂੰ ਇਹ ਵੀ ਬਹੁਤ ਅੱਛੀ ਲੱਗੀ ਹੈ। ਤੁਹਾਨੂੰ ਕਿਸ ਤਰ੍ਹਾਂ ਲੱਗੀ ਤੁਸੀਂ ਮੈਨੂੰ ਜ਼ਰੂਰ ਦੱਸਿਓ। ਮੇਰੀ ਬੜੀ ਜਿਹੜੀ ਜਿਹੜੀ ਚੀਜ਼ ਦੀ ਮੇਰੀ ਖੁਆਇਸ਼ ਸੀ ਮੈਨੂੰ ਉਹ ਚੀਜ਼ ਮਿਲੀ ਆ, ਪਰ ਮੈਂ ਮੂੰਹੋਂ ਕੁਛ ਨਹੀਂ ਸੀ ਮੰਗਿਆ ਤੋਂ ਉਹ ਆਪਣੇ ਆਪ ਹੀ ਲੈ ਕੇ ਆਈ ਹੈਗੀ, ਹਨਾ। ਤਾਂ ਜੇ ਮੇਰੇ ਹਸਬੈਂਡ ਲਈ ਇਹ ਇੱਕ ਪਜਾਮਾ ਤੇ ਕਮੀਜ਼ ਉਹ ਵਿਚਾਰੀ ਬੋਲ ਰਹੀ ਹੈ ਮੇਰੇ ਕੋਲ ਉੱਥੋਂ, ਪਰ ਰਹਿ ਗਿਆ। ਇਹਦੇ ਨਾਲ ਦੇ ਸੈੱਟ ਸੀ, ਉੱਪਰਲਾ ਰਹਿ ਗਿਆ। ਇਹ ਟਰੈਕ ਹੈਗਾ ਆਪਣਾ ਟਰੈਕ ਸੂਟ ਦਾ, ਉਹ ਪਜਾਮਾ ਕੱਲਾ ਹੀ ਆਇਆ ਹੱਥ 'ਚ ਹਾਲੇ, ਹਨਾ। ਤੇ ਹੋਰ ਵੀ ਤੁਹਾਨੂੰ ਦਿਖਾਵਾਂ ਮੈਂ, ਇੱਕ ਮੇਰੇ ਲਈ ਲੈ ਕੇ ਆਈ ਇਹ ਪੀਲੀ ਕੋਟੀ, ਇੱਕ ਬਲੈਕ ਸੀਗੀ, ਬਲੈਕ ਮੇਰੇ ਆਈ ਨਹੀਂ, ਮੈਂ ਆਪਣੀ ਸਿਸਟਰ ਨੂੰ ਦੇ ਆਈ, ਇੱਕ ਮੈਂ ਪੀਲੀ ਲੈ ਲਈ ਹੈ ਨਾ। ਤੇ ਇਹ ਸਾਰਾ ਕੁਛ ਤਿੰਨ ਚਾਰ ਚੀਜ਼ਾਂ ਆਪਣੇ ਲਈ ਨੇ, ਹੋਰ ਵੀ ਦਿਖਾਉਣੇ ਆ, ਬਹੁਤ ਕੁਛ ਨੇ ਮੇਰੇ ਲਈ ਤਾਂ। ਤਾਂ ਫਿਰ ਹੋਰ ਚੀਜ਼ਾਂ ਦਿਖਾ ਰਹੇ ਹਾਂ ਤੁਹਾਨੂੰ ਕਿ ਕੀ ਕੀ ਲੈ ਕੇ ਆਂਦਾ ਮੇਰੀ ਭੈਣ ਨੇ ਮੇਰੇ ਲਈ, ਉਹ ਮੈਂ ਤੁਹਾਨੂੰ ਦਿਖਾ ਰਹੀ ਹਾਂ। ਮੈਂ ਦੇਖ ਰਹੀ ਸੀ ਵੀਡੀਓ ਬਣ ਰਹੀ ਕਿ ਨਹੀਂ ਬਣ ਰਹੀ ਹੈ ਨਾ, ਮੈਂ ਦਿਖਾ ਦਿੰਦੀ ਤੁਹਾਨੂੰ ਸਾਰਾ ਕੁਝ ਦਿਖਾਵਾਂਗੀ। ਮੇਰੇ ਲਈ ਲੈ ਕੇ ਆਈ ਜੋ ਇੱਕ ਇਹ ਸੌਕਸ ਦਾ ਜੋੜਾ ਹਨਾ, ਜਿਹਦੇ ਉੱਤੇ ਮਾਣੋ ਬਣੀ ਹੋਈ ਹੈ, ਦੇਖੋ ਮਾਣੋ ਬਣੀ ਹੋਈ ਹੈ ਨਾ, ਮੈਨੂੰ ਚੰਗੀ ਲੱਗੀ। ਔਰ ਇਹ ਪਰਫਿਊਮ, ਤਾਂ ਪਰਫਿਊਮ ਦਾ ਮੇਰਾ ਬੇਟਾ ਬੜਾ ਸ਼ੌਕੀਨ ਹੈ, ਇਹ ਉਹਦੇ ਲਈ ਹੈ। ਪਰ ਜਿਹੜੇ ਇਹਦੇ ਕੱਪੜੇ ਆ ਉਹ ਨਹੀਂ ਲੈ ਕੇ ਆਈ, ਕਿਉਂਕਿ ਮੇਰਾ ਬੇਟਾ ਪਸੰਦ ਘੱਟ ਕਰਦਾ, ਫਿਰ ਦੂਸਰੇ ਦੀ ਖਰੀਦੇ, ਉਹ ਆਪਣੀ ਪਸੰਦ ਕਰਦਾ ਹਨਾ। ਤੋ ਦੋ ਮੇਰੇ ਲਈ ਲੈ ਕੇ ਆਈ ਬਲੈਕ ਕਲਰ ਦੀਆਂ ਪਜਾਮੀਆਂ ਹਨ, ਇਹ ਮੇਰੇ ਲਈ ਦੋ ਲੈ ਕੇ ਆਈ ਆ ਉਹ। ਤੇ ਮੇਰੀ ਹੈਲਥ ਹੀ ਆਪਾਂ ਸੁੱਖ ਨਾਲ ਆਪਣੀ ਹੈਲਥ ਹੀ ਉਹਦੇ ਨਾਲ ਆਪਣਾ ਫਾਇਦਾ ਵੀ ਹੈ ਤੇ ਥੋੜ੍ਹਾ ਹੈਲਥੀ ਹੁੰਦਾ ਨੁਕਸਾਨ ਵੀ ਹੈ ਨਾ। ਇਹ ਦੋ ਲੈ ਕੇ ਆਈ ਮੇਰੇ ਲਈ। ਤਾਂ ਇੱਕ ਲੈ ਕੇ ਆਈ ਆ ਸਟਾਲ, ਮੈਂ ਬੋਲੀ ਸਟਾਲ ਕੀ ਕਰਨੇ, ਇੱਧਰ ਵੀ ਮਿਲਦੇ ਆ, ਬੋਲਦੀ ਨਹੀਂ ਮੈਨੂੰ ਚੰਗੇ ਲੱਗੇ ਮੈਂ ਲੈ ਲਏ। ਤੇ ਇਹ ਮੇਰੇ ਲਈ ਸਟਾਲ ਵੀ ਆਇਆ ਵਾ, ਪਰ ਮੈਂ ਹਲੇ ਖੋਲ੍ਹਿਆ ਨਹੀਂ ਗਿਆ ਇਹ ਨਾ, ਤਾਂ ਮੈਂ ਕਿਹਾ ਅੱਗੇ ਰੱਖਣ ਨੂੰ ਜਗ੍ਹਾ ਨਹੀਂ ਹੁੰਦੀ, ਮੈਂ ਨਹੀਂ ਖੋਲ੍ਹਿਆ ਇਸ ਲਈ, ਠੀਕ ਹੈ। ਤਾਂ ਹੋਰ ਮੇਰੇ ਲਈ ਕੀ ਲੈ ਕੇ ਆਈ ਹੈ, ਇੱਕ ਕਿੱਟ ਲਈ ਆਈ ਸੀ, ਜੋ ਕਿੱਟ ਦੇ ਵਿੱਚ ਵਿੱਚ ਸਮਾਨ ਹੈ, ਮੈਂ ਤੁਹਾਨੂੰ ਉਹ ਵੀ ਦਿਖਾਉਣੀ ਹੈ।
ਇਹ ਲੈ ਕੇ ਆਈ ਇੱਕ ਛੱਲਾ, ਛੱਲਾ ਲੈ ਕੇ ਮੇਰੇ ਬੇਟੇ ਲਈ ਗੱਡੀ 'ਚ ਪਾਉਣ ਵਾਸਤੇ, ਬੋਲਦੀ ਉਹਨੇ ਨਵੀਂ ਗੱਡੀ ਲੈਣੀ ਆ, ਇਹ ਛੱਲਾ ਉਹਦੇ ਵਿੱਚ ਪਾਉਣਾ, ਰੈੱਡ ਕਲਰ ਦਾ, ਮਤਲਬ ਕਿ ਸ਼ਗਨ ਵਾਲਾ, ਹਨਾ। ਤੇ ਇੱਕ ਲਈ ਮੇਰੇ ਲਈ ਐਨਕਾਂ ਢਾਈ ਨੰਬਰ ਦੀਆਂ, ਉਹਨੂੰ ਪਤਾ ਸੀ ਕਿ ਮੇਰੇ ਢਾਈ ਨੰਬਰ ਦਾ ਆਂਦਾ, ਤਾਂ ਇਹ ਮੇਰੇ ਲਈ ਲੈ ਕੇ ਆਈ ਆ, ਹਨਾ। ਤਾਂ ਇੱਕ ਲੈ ਕੇ ਆਈ ਮੇਰੇ ਹਸਬੈਂਡ ਲਈ ਵੀ, ਉਹਨਾਂ ਦੇ ਜੋ ਨੰਬਰ ਸੀ ਉਹਨਾਂ ਦਾ, ਉਸ ਨੰਬਰ ਦੀਆਂ ਲੈ ਕੇ ਆਈ ਉਹ। ਤਾਂ ਫਿਰ ਕੀ ਕੀ ਲਈ ਦਿਖਾਉਂਦੇ ਆ। ਹੂੰ ਦੇਖੋ, ਇੱਕ ਇਹ ਲੈ ਕੇ ਟੌਪਸ, ਟੌਪਸ ਬਹੁਤ ਲੈ ਕੇ ਆਈ ਆ, ਪਰ ਮੈਨੂੰ ਬੜੇ ਚੰਗੇ ਲੱਗੇ ਇਹ, ਤਾਂ ਮੈਂ ਲੈ ਲਏ, ਪਰ ਮੈਂ ਪਾਉਂਦੀ ਤਾਂ ਹੈ ਨਹੀਂ ਗੀ, ਪਰ ਫਿਰ ਵੀ ਆਪਾਂ ਉਹ ਲੈ ਕੇ, ਆਪਾਂ ਪਿਆਰ ਨਾਲ ਲੈ ਕੇ ਆਈ ਵਿਚਾਰੀ, ਆਪਾਂ ਰੱਖ ਲਏ ਆ, ਮਨਾ ਨਹੀਂ ਕੀਤਾ ਉਹਨੂੰ ਆਪਾਂ ਕਿਸੇ ਚੀਜ਼ ਦਾ ਕਿ ਮੈਂ ਨਹੀਂ ਲੈਣੀ, ਹੈ ਨਾ। ਤਾਂ ਦੋ ਨੇਲ ਪਾਲਿਸ਼, ਦੋ ਨੇਲ ਪਾਲਿਸ਼, ਤਾਂ ਮੇਰੇ ਲਈ ਇੱਕ ਲਿਪਸਟਿਕ ਲੈ ਕੇ ਆਈ ਉਹ, ਬਹੁਤ ਸੋਹਣੀ। ਬਾਕੀ ਛੋਟੇ ਛੋਟੇ ਰਬੜ ਬੈਂਡ ਨੇ, ਇਹ ਕਾਫੀ ਨੇ ਜਿਹੜੇ ਲੈ ਕੇ ਰਬੜ ਬੈਂਡ ਕਾਫੀ ਨੇ। ਮਤਲਬ ਇਹ ਨਹੀਂ ਕਿ ਰਬੜ ਬੈਂਡ ਆਪਾਂ ਨੂੰ ਇੱਥੇ ਮਿਲਦੇ ਨਹੀਂ, ਮਿਲਦੇ ਨੇ, ਪਰ ਉਹ ਮਜ਼ਬੂਤ ਬਹੁਤ ਨੇ, ਇਸ ਲਈ ਉਹ ਸਾਰੇ ਲਈ ਸਾਡੇ ਲਈ ਪੈਕਟ ਲੈ ਕੇ ਆਈ ਰਬੜ ਬੈਂਡ ਦੇ। ਤੇ ਨਾਲ ਫਿਰ ਆਪਾਂ ਨੂੰ ਇੱਕ ਕਿ ਸਮਾਨ ਦੇ ਨਾਲ ਕਹਿੰਦੇ ਨੇ ਸਮਾਨ ਦੁਕਾਨ ਤੇ ਫ੍ਰੀ ਮਿਲਦਾ ਤਾਂ ਗਿਫਟ ਮਿਲਦਾ, ਫਿਰ ਆਪਾਂ ਨੂੰ ਨਾਲ ਇਹ ਗਿਫਟ ਵੀ ਮਿਲਿਆ ਵਾ। ਤੁਹਾਨੂੰ ਕਿੱਦਾਂ ਦਾ ਲੱਗਿਆ ਜ਼ਰੂਰ ਦੱਸਣਾ। ਤੋ ਜੋ ਛੋਟੇ ਛੋਟੇ ਹੋਰ ਚੀਜ਼ਾਂ ਵੀ ਲਈ ਸੀ, ਇਹ ਇੱਕ ਪੈਕਟ ਲਈ ਸੀ ਨੈਪਕਿਨ ਦਾ, ਵੱਡੇ ਨਹੀਂ, ਛੋਟੇ ਛੋਟੇ ਪੈਕਟ ਨੇ ਇਹਦੇ ਵਿੱਚ ਦਸ ਸੀਗੇ, ਛੋਟੇ ਛੋਟੇ ਦਸ ਪੈਕਟ, ਪਰ ਆਪਾਂ ਦਸ ਨਹੀਂ ਲਏ, ਮੇਰੇ ਕੋਲ ਬਹੁਤ ਪਏ ਸੀ ਪਹਿਲਾਂ ਵੀ, ਇਹਦੇ ਹਸਬੈਂਡ ਆਏ ਉਹ ਲੈ ਕੇ ਆਏ ਸੀਗੇ, ਤਾਂ ਫਿਰ ਆਪਾਂ ਵੀ ਬਾਹਲੀ ਨੀਤ ਨਹੀਂ ਦਿਖਾਈ, ਆਪਾਂ ਹਿਸਾਬ ਜਿਹੀ ਦੀ ਨੀਤ ਹੀ ਦਿਖਾਈ ਆ, ਆਪਾਂ ਚਾਰ ਹੀ ਲਏ ਨੇ। ਤੇ ਤੁਸੀਂ ਦੱਸਿਓ ਕਿ ਤੁਹਾਨੂੰ ਮੇਰੀ ਭੈਣ ਦਾ ਲਿਆਂਦਾ ਹੋਇਆ ਸਮਾਨ ਕਿਸ ਤਰ੍ਹਾਂ ਦਾ ਲੱਗਿਆ ਨਾ। ਮੇਨ ਚੀਜ਼ ਸਮਾਨ ਦੀ ਨਹੀਂ ਹੁੰਦੀ, ਸਿਰਫ ਭੈਣ ਭਰਾ ਦੇ ਪਿਆਰ ਦੀ ਹੁੰਦੀ ਆ, ਜੋ ਕਿ ਆਪਣੇ ਲਈ ਐਡੀ ਦੂਰੋਂ ਲੈ ਕੇ ਆਉਂਦੇ ਨੇ, ਹਨਾ। ਸਾਰੀਆਂ ਭੈਣਾਂ ਲਈ ਸਮਾਨ ਆਇਆ ਵਾ, ਚਾਰਾਂ ਭੈਣਾਂ ਲਈ ਸਾਡੇ ਲਈ ਲਿਆਈ ਆ। ਸਾਡੇ ਦੇਖੋ ਇੱਕ ਬ੍ਰਦਰ ਹੀ ਰਹਿ ਗਿਆ, ਉਹਦੇ ਲਈ ਅਲੱਗ ਸਮਾਨ ਲਿਆਈ ਆ। ਤਾਂ ਮੇਰੇ ਹਸਬੈਂਡ ਲਈ ਵੀ ਆਈਆਂ, ਐਨਕਾਂ ਵੀ ਆਈਆਂ ਨਾ, ਟਰੈਕ ਸੂਟ ਵਿਚਾਰੀ ਦਾ ਸਮਾਨ ਜ਼ਿਆਦਾ ਸੀ ਉਹ ਰਹਿ ਗਿਆ ਉੱਥੇ, ਤਾਂ ਕੱਲਾ ਪਜਾਮਾ ਆਇਆ। ਮੈਂ ਬੋਲੀ ਚਲੋ ਸਰਦੀ ਤਾਂ ਨਿਕਲ ਗਈ ਆ। ਬੇਟੇ ਲਈ ਪਰਫਿਊਮ ਆਇਆ ਤੇ ਪਰਫਿਊਮ ਦੇ ਨਾਲ ਕੱਪੜੇ ਇੱਥੋਂ ਲੈ ਕੇ ਦੇਵੇਗੀ। ਇਹ ਚੀਜ਼ਾਂ ਦਿੱਤੀਆਂ, ਪਰ ਮੈਂ ਸਟਾਲ ਖੋਲ ਕੇ ਦੇਖਦੀ ਹਾਂ ਤੁਹਾਡੇ ਸਾਹਮਣੇ ਕਿ ਸਟਾਲ ਕਿੱਦਾਂ ਦਾ ਉਹ ਲੈ ਕੇ ਆਈ ਇਹ ਚਾਰਾਂ ਭੈਣਾਂ ਲਈ ਸਾਡੇ ਲਈ। ਮੈਂ ਖੋਲਦੀ ਹਾਂ, ਚਾਰਾਂ ਭੈਣਾਂ ਲਈ ਇਹ ਸਟਾਲ ਨੇ। ਬਾਕੀ ਭਾਂਜ ਨੋਹਾਂ ਲਈ ਵੀ ਲੈ ਕੇ ਆਈ ਆ, ਭੈਣ ਦੇ ਦੋਨਾਂ ਭੈਣਾਂ ਦੇ ਪੋਤਰਿਆਂ ਲਈ ਵੀ ਸਮਾਨ ਲੈ ਕੇ ਆਈ ਆ। ਬਾਕੀ ਸਾਰੇ ਭੈਣ ਭਰਾਵਾਂ ਲਈ ਕੁਛ ਨਾ ਕੁਛ ਲੈ ਕੇ ਆਈ, ਪਰ ਮੇਰੇ ਕੋਲ ਸਮਾਨ ਜ਼ਿਆਦਾ ਆ ਗਿਆ, ਮੇਰੇ ਕੋਲ ਜ਼ਿਆਦਾ ਆਇਆ ਕਿ ਮੈਂ ਥੋੜਾ ਫਿਰ ਗੁੱਸੇ ਹੁੰਦਾ ਕਿ ਗੁੱਸੇ ਨਾ ਹੋ ਜਾਏ ਨਾ, ਪਰ ਮੈਂ ਗੁੱਸਾ ਨਹੀਂ ਕਰਦੀ ਹੁੰਦੀ, ਉਹਨਾਂ ਨੂੰ ਮਨ ਚ ਹੁੰਦਾ। ਆਪਣੇ ਲਈ ਬਹੁਤ ਕੁਛ ਲੈ ਕੇ ਆਂਦਾ, ਸਾਰੀਆਂ ਭੈਣਾਂ ਲਈ ਵੈਸੇ ਲੈ ਕੇ ਆਈ ਹੈ, ਮੇਰੀ ਵੱਡੀ ਭੈਣ ਲਈ ਵੀ ਬਹੁਤ ਲੈ ਕੇ ਆਈ ਹੈ। ਇਹ ਹੈ ਸਟਾਲ, ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ, ਦੱਸਿਓ ਮੈਨੂੰ। ਮੈਨੂੰ ਮੈਨੂੰ ਇਹ ਨਹੀਂ ਹੁੰਦਾ ਕਿ ਚੀਜ਼ ਦੀ ਕੀਮਤ ਕੀ ਆ, ਮੇਰੇ ਲਈ ਜ਼ਿਆਦਾ ਕਿਉਂ ਨਹੀਂ ਆਈ। ਮੈਨੂੰ ਇਹ ਹੁੰਦਾ ਕਿ ਇੱਕ ਪਿਆਰ ਨਾਲ ਦਿੱਤੀ ਹੋਈ ਚੀਜ਼ ਹੈ ਨਾ। ਆਪਾਂ ਨੂੰ ਪਿਆਰ ਨਾਲ ਕੋਈ ਚੀਜ਼ ਦਿੰਦਾ ਤਾਂ ਉਹਦੀ ਕੀਮਤ ਨਹੀਂ ਦੇਖੀ ਜਾਂਦੀ, ਉਹ ਚੀਜ਼ ਦੇ ਬੰਦੇ ਦੀ ਪਿਆਰ ਦੇਖਿਆ ਜਾਂਦਾ, ਭਾਵਨਾ ਦੇਖੀ ਜਾਂਦੀ ਹੈ। ਇਸ ਲਈ ਮੈਨੂੰ ਤਾਂ ਬਹੁਤ ਪਸੰਦ ਲੱਗਿਆ ਤੇ ਫਿਰ ਤੁਸੀਂ ਮੈਨੂੰ ਦੱਸਿਓ। ਬਹੁਤ ਮੁਲਾਇਮ ਆ, ਬਹੁਤ ਹੀ ਮੁਲਾਇਮ ਆ। ਤੇ ਇਹ 'ਚ ਤਿੰਨ ਬਲੈਕ, ਇੱਕ ਸੀ ਕਾਫੀ ਕਲਰ ਤੇ ਆਪਾਂ ਤਾਂ ਬਲੈਕ ਲਿਆ, ਮੈਨੂੰ ਬਲੈਕ ਸੋਹਣਾ ਲੱਗਿਆ, ਕਾਫੀ ਕਲਰ ਮੈਨੂੰ ਨਹੀਂ ਚੰਗਾ ਲੱਗਿਆ ਸੀਗਾ, ਕਾਫੀ ਜਿਹਾ। ਤਾਂ ਇਹ ਆਪਾਂ ਨੇ ਲੈ ਲਏ। ਬਾਏ ਬਾਏ। ਮੇਰੇ ਚੈਨਲ ਨੂੰ ਲਾਈਕ, ਕਮੈਂਟ ਔਰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਤੁਸੀਂ ਕਮੈਂਟਾਂ ਦੇ ਵਿੱਚ ਦੱਸਿਓ ਕਿ ਤੁਹਾਨੂੰ ਮੇਰਾ ਸਮਾਨ ਮੇਰੀ ਛੋਟੀ ਭੈਣ ਦਾ ਲਿਆਂਦੀ ਦਾ ਕਿੱਦਾਂ ਦਾ ਲੱਗਿਆ। ਧੰਨਵਾਦ, ਮਿਹਰਬਾਨੀ। ਇਹ ਆਪਾਂ ਹੁਣ ਉੱਪਰ ਤਾਂ ਨਹੀਂ ਲਵਾਂਗੇ ਹਨਾ, ਬਹੁਤ ਪਏ ਨੇ ਬਾਹਰ ਪਹਿਲਾਂ। ਸਤਿ ਸ਼੍ਰੀ ਅਕਾਲ।